ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਸੰਗੀ ਜਨੋ, ਲੜੀਵਾਰ ਚੱਲ ਰਹੀ ਸੋਹਿਲਾ ਸਾਹਿਬ ਦੀ ਬਾਣੀ ਦਾ ਅੱਜ ਜੋ ਦੂਸਰਾ ਸ਼ਬਦ ਹੈ, ਜਿਸ ਦਾ ਸਿਰਲੇਖ ਹੈ ਰਾਗ ਆਸਾ ਮਹੱਲਾ ਪਹਿਲਾ। ਰਮਤਾ ਹੈ ਛੇ ਘਰ ਛੇ ਗੁਰ ਛੇ ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ। ਇਹ ਸ਼ਬਦ ਦੀ ਅਰਮਤਾ ਹੁੰਦੀ ਹੈ ਤੇ ਪਾਤਸ਼ਾਹ ਜੀ ਨੇ ਇਹ ਸ਼ਬਦ ਦੇ ਰਹਾਉ ਵਾਲੇ ਬੰਦ ਦੇ ਵਿੱਚ ਜੋ ਸਿਧਾਂਤ ਦਿੱਤਾ ਹੈ, ਜੋ ਸਾਨੂੰ ਚੜ੍ਹਦੀ ਕਲਾ ਬਖਸ਼ਿਸ਼ ਕੀਤੀ ਹੈ ਪਰਮਾਤਮਾ ਦੀ ਕੁਦਰਤ ਦੇ ਬਾਰੇ, ਪਰਮਾਤਮਾ ਦੇ ਨਿਯਮ ਦੇ ਬਾਰੇ, ਉਹਦੇ 'ਚ ਰਹਾਉ ਵਾਲੇ ਬੰਦ 'ਚ ਕਿਰਪਾ ਕਰਦੇ ਨੇ। ਬਾਬਾ ਚੈ ਘਰ ਕਰਤੇ ਕੀਰਤ ਹੋਏ, ਚੈ ਘਰ। ਬਾਬਾ ਦਾ ਅਰਥ ਹੈ ਭਾਈ, ਚੈ ਘਰ ਜਿਸ ਘਰ ਵਿੱਚ, ਜਿਸ ਸਤ ਸੰਗਤ ਵਿੱਚ ਕਰਤੇ ਕੀਰਤ ਹੋਏ, ਕਰਤੇ ਦੀ ਸਿਫਤ ਸਲਾਹ, ਸੋ ਘਰ ਉਹ ਸਤ ਸੰਗਤ ਦੀ ਜਗ੍ਹਾ, ਰਾਖ ਵਡਾਈ ਤੋਏ ਰਹਾਉ। ਕਹਿੰਦੇ ਉਸ ਸਤ ਸੰਗਤ ਨੂੰ ਆਪਣਾ ਆਸਰਾ ਬਣਾ ਲੈ, ਤੇਰੇ ਵਾਸਤੇ ਭਲੇ ਦਾ ਕੰਮ ਹੋਵੇਗਾ, ਤੇਰੇ ਵਾਸਤੇ, ਤੇਰੇ ਜੀਵਨ ਵਾਸਤੇ ਚੰਗਾ ਕੰਮ ਹੋਵੇਗਾ। ਜਦੋਂ ਸਤ ਸੰਗਤ ਦੇ ਵਿੱਚ ਬੈਠਦੇ ਹਾਂ, ਸਾਡੇ ਜੀਵਨ ਦੇ ਅੰਦਰ ਬਦਲਾਅ ਆਉਂਦਾ ਏ। ਸਾਹਿਬ ਜੀ ਕਹਿੰਦੇ ਨੇ, ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੇ ਕੀਨੇ ਦਾਨਾ। ਪਾਤਸ਼ਾਹ ਕਹਿੰਦੇ ਰਾਮਦਾਸ ਸਰੋਵਰ, ਰਾਮ ਦੇ ਦਾਸਾਂ ਦਾ, ਰਾਮ ਰਮਿਆ ਹੋਇਆ ਪਰਮਾਤਮਾ, ਉਹਦੇ ਦਾਸਾਂ ਦਾ, ਉਹਦੇ ਸੇਵਕਾਂ ਦਾ ਸਰੋਵਰ ਕੀ? ਸਤ ਸੰਗਤ। ਰਾਮਦਾਸ ਸਰੋਵਰ ਨਾਤੇ, ਸਤ ਸੰਗਤ ਰੂਪੀ ਸਰੋਵਰ ਦੇ ਵਿੱਚ ਨਹਾ ਕੇ ਮਨੁੱਖ ਦਾ ਮਨ ਸਾਫ਼ ਸੁਥਰਾ ਹੋ ਜਾਂਦਾ ਏ। ਮਨੁੱਖ ਚੰਗਾ ਸੋਚਣ ਲੱਗ ਜਾਂਦਾ ਏ, ਚੰਗਾ ਕੰਮ ਕਰਨ ਲੱਗ ਜਾਂਦਾ ਏ, ਇਹਦੀ ਜ਼ਿੰਦਗੀ ਦੇ ਅੰਦਰ ਭਲਾਈ ਆ ਜਾਂਦੀ ਹੈ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ, ਜਿੰਨੇ ਵੀ ਗੁਨਾਹ ਕੀਤੇ ਸਨ ਜਾਣੇ ਅਣਜਾਣੇ ਦੇ ਵਿੱਚ, ਉਹ ਸਾਰੇ ਖਤਮ ਹੋ ਗਏ, ਉਹ ਪਾਸੇ ਹੋ ਗਏ। ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ। ਕਹਿੰਦੇ ਨਿਰਮਲ ਹੋ ਗਏ ਇਸ਼ਨਾਨ ਕਰਕੇ। ਕਿਆਦੇ ਨਾਲ ਇਸ਼ਨਾਨ ਕਰਨਾ ਹੈ? ਝਿਮ ਝਿਮ ਵਰਸੇ ਅੰਮ੍ਰਿਤ ਧਾਰਾ, ਮਨ ਪੀਵੇ ਸੁਣ ਸ਼ਬਦ ਵਿਚਾਰਾ। ਇਸ ਅੰਮ੍ਰਿਤ ਰੂਪੀ ਬਾਣੀ ਦੇ ਨਾਲ ਇਸ਼ਨਾਨ ਕਰਨਾ ਹੈ। ਗੁਰ ਦਰਿਆਓ ਸਦਾ ਜਲ ਨਿਰਮਲ, ਮਿਲਿਆ ਦੁਰਮਤ ਮੈਲ ਹਰੇ। ਇਸ ਗੁਰੂ ਦਰਿਆ ਦੇ ਵਿੱਚ, ਗੁਰੂ ਗਿਆਨ ਦੇ ਵਿੱਚ ਇਸ਼ਨਾਨ ਕਰਨਾ ਹੈ।
ਇੱਕ ਇਸ਼ਨਾਨ ਸਰੀਰ ਦਾ ਏ, ਉਹ ਸਾਨੂੰ ਦੋਵੇਂ ਟਾਈਮ ਇਸ਼ਨਾਨ ਕਰਨ ਦਾ ਹੁਕਮ ਸਤਿਗੁਰਾਂ ਨੇ ਦਿੱਤਾ ਹੈ ਕਿ ਭਾਈ ਸਵੇਰ ਵੇਲੇ ਇਸ਼ਨਾਨ ਕਰ ਤੇ ਸਤ ਸੰਗਤ ਦੋ ਟਾਈਮ ਕਰ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੈ ਅਰੋਗਾ। ਕਹਿੰਦੇ ਇਸ਼ਨਾਨ ਕਰਕੇ ਆਪਣੇ ਪ੍ਰਭੂ ਪਰਮਾਤਮਾ ਨੂੰ ਯਾਦ ਕਰ, ਤੇਰਾ ਮਨ ਤੇ ਤਨ ਅਰੋਗ ਹੋ ਜਾਏਗਾ। ਇਹ ਸਿਧਾਂਤ ਪਾਤਸ਼ਾਹ ਜੀ ਨੇ ਦਿੱਤਾ ਹੈ। ਸਰੀਰ ਦਾ ਇਸ਼ਨਾਨ ਕਰਨਾ ਇਹ ਮਨਾਹੀ ਨਹੀਂ ਹੈ, ਇਹ ਪਹਿਲ ਦੇ ਆਧਾਰ ਤੇ ਹੈ, ਪਰ ਇਸ ਸਰੀਰ ਦੇ ਇਸ਼ਨਾਨ ਤੋਂ ਬਾਅਦ ਮਨ ਦਾ ਇਸ਼ਨਾਨ ਹੈ। ਮਨ ਦਾ ਇਸ਼ਨਾਨ ਸਤ ਸੰਗਤ ਵਿੱਚ ਹੁੰਦਾ ਏ, ਤਨ ਦਾ ਇਸ਼ਨਾਨ ਸਰੋਵਰਾਂ ਵਿੱਚ ਹੁੰਦਾ ਏ। ਇਸੇ ਕਰਕੇ ਸਾਹਿਬ ਜੀ ਨੇ ਕਿਹਾ, ਭਲਿਆ ਪਹਿਲਾਂ ਤਨ ਦਾ ਇਸ਼ਨਾਨ ਕਰਕੇ ਆ, ਫਿਰ ਅੰਦਰ ਜਾ ਦਰਬਾਰ ਦੇ, ਉੱਥੇ ਕੀਰਤਨ ਚੱਲਦਾ ਈ ਗੁਰਬਾਣੀ ਇਲਾਹੀ ਦਾ, ਉਸ ਇਲਾਹੀ ਗੁਰਬਾਣੀ ਦੇ ਕੀਰਤਨ ਨੂੰ ਸੁਣ ਕੇ ਮਨ ਦਾ ਇਸ਼ਨਾਨ ਕਰ। ਇਕੱਲੇ ਇੱਕ ਤੇ ਨਹੀਂ ਬੈਠੇ ਰਹਿਣਾ, ਦੋਵੇਂ ਹੀ ਜ਼ਰੂਰੀ ਨੇ। ਬਾਹਰੋਂ ਇਸ਼ਨਾਨ ਕਰਕੇ ਤਨ ਸਾਫ਼ ਹੋ ਜਾਏਗਾ, ਅੰਦਰੋਂ ਇਸ਼ਨਾਨ ਕਰਕੇ ਮਨ ਸਾਫ਼ ਹੋ ਜਾਏਗਾ। ਅੰਦਰਲਾ ਜ਼ਿਆਦਾ ਜ਼ਰੂਰੀ ਹੋ ਗਿਆ, ਕਿਉਂਕਿ ਤਨ ਤੇ ਸਾਰਿਆਂ ਨੇ ਸਾਫ਼ ਕਰ ਹੀ ਲਏ ਨੇ, ਮਨ ਸਾਫ਼ ਕਰਨਾ ਜ਼ਰੂਰੀ ਹੈ। ਤਾਂ ਸਾਹਿਬ ਜੀ ਕਹਿੰਦੇ ਨੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੈ ਅਰੋਗਾ। ਕੋਟ ਬਿਘਨ ਲਾਥੇ ਪ੍ਰਭ ਸ਼ਰਨਾ, ਪ੍ਰਗਟੇ ਭਲੇ ਸੰਜੋਗਾ। ਕਹਿੰਦੇ ਪਿਆਰਿਆ, ਤੇਰੇ ਕਰੋੜਾਂ ਵਿਘਨ, ਤੇਰੇ ਕੀਤੇ ਗੁਨਾਹ ਲਹਿ ਗਏ, ਤੇਰੇ ਭਲੇ ਸੰਜੋਗ ਜਿਹੜੇ ਨੇ ਉਹ ਪ੍ਰਗਟ ਹੋ ਗਏ ਨੇ। ਜਿਹਨੂੰ ਆਪਾਂ ਕਹਿੰਦੇ ਨੇ ਫਲਾਣੇ ਦੀ ਕਿਸਮਤ ਜਾਗ ਪਈ, ਫਲਾਣਾ ਬੰਦੇ ਨੇ ਮਿਹਨਤ ਕੀਤੀ, ਉਹਦੀ ਕਿਸਮਤ ਜਾਗ ਪਈ, ਉਹਦੇ ਤੇ ਕਿਰਪਾ ਹੋ ਗਈ। ਧਰਮ ਦੀ ਦੁਨੀਆ 'ਚ ਕਿਰਪਾ ਕਹਿ ਦਿੰਦੇ ਨੇ, ਸਮਾਜ 'ਚ ਮਿਹਨਤ ਸਫਲੀ ਹੋਈ ਕਹਿ ਦਿੰਦੇ ਨੇ। ਤੇ ਪਾਤਸ਼ਾਹ ਜੀ ਕਹਿੰਦੇ ਨੇ, ਪਿਆਰਿਆ ਤੇਰੇ ਸੰਜੋਗ ਜਾਗ ਪਏ, ਤੇਰੇ ਤੇ ਕਰਾਮਾਤ ਹੋ ਗਈ, ਤੇਰਾ ਭਲਾ ਹੋ ਗਿਆ। ਕਦੋਂ? ਜਦੋਂ ਇਸ਼ਨਾਨ ਕਰਕੇ ਆਪਣੇ ਮਾਲਕ ਨੂੰ ਯਾਦ ਕੀਤਾ, ਅੰਤਰਮੁਖੀ ਹੋ ਕੇ ਯਾਦ ਕੀਤਾ। ਤੇ ਇਹ ਯਾਦ ਕਰਨ ਵਾਲੀ ਜਗ੍ਹਾ ਨੂੰ ਕਿਹਾ ਗਿਆ ਸਤਸੰਗ। ਭਾਵੇਂ ਤੂੰ ਘਰੇ ਬੈਠ ਕੇ ਕਰ ਲੈ, ਭਾਵੇਂ ਗੁਰੂ ਘਰ ਆ ਕੇ ਕਰ ਲੈ, ਪਰ ਤੇਰੇ ਮਨ ਦੀ ਸਤਸੰਗਤ ਹੋਣੀ ਜ਼ਰੂਰੀ ਹੈ। ਇੱਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ। ਭਾਈ ਗੁਰਦਾਸ ਜੀ ਕਹਿੰਦੇ ਇੱਕ ਇਕੱਲਾ ਬੈਠ ਕੇ ਚੰਗਾ ਕੁਝ ਪੜ੍ਹ ਰਿਹਾ ਹੈ, ਸੁਣ ਰਿਹਾ ਹੈ, ਬਾਣੀ ਪੜ੍ਹਦਾ ਹੈ, ਇਤਿਹਾਸ ਪੜ੍ਹਦਾ ਹੈ, ਉਹ ਇਕੱਲਾ ਸਿੱਖ ਹੈ, ਇਕੱਲਾ ਪੜ੍ਹ ਸਕਦਾ ਹੈ ਪਰ ਉਹ ਸਿੱਖ ਹੈ। ਦੋਏ ਸਾਧ ਸੰਗ, ਜੇ ਦੋ ਜੁੜ ਗਏ ਤੇ ਸਤ ਸੰਗਤ ਹੋ ਗਈ। ਇਸੇ ਕਰਕੇ ਕਿਹਾ ਸੀ ਪਤੀ ਪਤਨੀ ਖੰਡੇ ਬਾਟੇ ਦੀ ਪੌਲ ਛਕੋ ਅੰਮ੍ਰਿਤਧਾਰੀ ਹੋ, ਤੁਹਾਡੀ ਘਰੇ ਵੀ ਸਤ ਸੰਗਤ ਹੁੰਦੀ ਰਹੇ।
ਪੰਜੀ ਪਰਮੇਸ਼ਰ ਕਹਿੰਦੇ ਜਿੱਥੇ ਪੰਜ ਬੈਠ ਕੇ, ਪੰਜ ਕਿਹੜੇ? ਪੰਚਾਂ ਕਾ ਗੁਰ ਏਕ ਧਿਆਨ ਵਾਲੇ। ਕਹਿੰਦੇ ਸਮਝ ਲਓ ਜਿੱਥੇ ਇੱਕ ਪ੍ਰਮਾਤਮਾ ਦੇ ਧਿਆਨ ਰੱਖਣ ਵਾਲੇ ਪੰਜ ਬੈਠ ਗਏ ਨਾ, ਉਹ ਤਾਂ ਸਤ ਸੰਗਤ ਜਿਹੜੀ ਹੈ ਨਾ, ਉਹ ਪ੍ਰਮਾਤਮਾ ਆਪ ਉਹ ਸਤ ਸੰਗਤ ਦੇ ਵਿੱਚ ਆ ਕੇ ਬਿਰਾਜਮਾਨ ਹੋ ਗਿਆ। ਜਿੱਥੇ ਪੰਜ ਚੰਨ, ਜਿਨ੍ਹਾਂ ਦਾ ਇੱਕ ਅਕਾਲ ਪੁਰਖ ਤੇ ਧਿਆਨ ਹੈ, ਉਹ ਆ ਕੇ ਜੁੜ ਬੈਠੇ। ਸਾਹਿਬ ਜੀ ਕਹਿੰਦੇ ਐਸੀ ਸਤ ਸੰਗਤ ਨੂੰ ਆਪਣੇ ਅੰਦਰੋਂ ਕਦੇ ਵਿਸਾਰੀਂ ਨਾ, ਤੇਰਾ ਭਲਾ ਹੋਵੇਗਾ ਜੇ ਤੂੰ ਯਾਦ ਰੱਖੇਂਗਾ। ਬਾਬਾ ਜੈ ਘਰ ਕਰਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਏ। ਰਹਾਉ। ਕਹਿੰਦੇ ਤੇਰਾ ਭਲਾ ਈ ਜੇ ਉਹ ਸਤ ਸੰਗਤ ਨੂੰ ਤੂੰ ਆਪਣੇ ਹਿਰਦੇ 'ਚ ਵਸਾ ਕੇ ਰੱਖੇਂਗਾ। ਤੋਏ ਦਾ ਅਰਥ ਹੈ ਤੇਰੀ ਭਲਾਈ, ਵਡਾਈ ਦਾ ਅਰਥ ਹੈ ਭਲਾਈ, ਤੇਰਾ ਭਲਾ ਕੰਮ। ਹੁਣ ਉੱਪਰ ਆਰੰਭ 'ਚ ਕਹਿੰਦੇ ਨੇ ਛੇ ਘਰ, ਛੇ ਗੁਰ, ਛੇ ਉਪਦੇਸ਼। ਪਾਤਸ਼ਾਹ ਜੀ ਕਹਿੰਦੇ ਨੇ ਛੇ ਸ਼ਾਸਤਰ ਨੇ, ਛੇ ਹੀ ਉਹਨਾਂ ਦੇ ਸ਼ਾਸਤਰਾਂ ਦੇ ਰਚਨਹਾਰ ਨੇ, ਚਲਾਉਣ ਵਾਲੇ ਨੇ, ਤੇ ਛੇ ਹੀ ਇਹਨਾਂ ਦੇ ਸਿਧਾਂਤ ਨੇ। ਇਹਨਾਂ ਦੇ ਸਿਧਾਂਤ ਆਪਸ ਵਿੱਚ ਨਹੀਂ ਰਲਦੇ। ਇਹਨਾਂ ਦੇ ਨਾਮ ਛੇ ਸ਼ਾਸਤਰ, ਛੇ ਹੀ ਇਹਨਾਂ ਸ਼ਾਸਤਰਾਂ ਦੇ ਚਲਾਉਣ ਵਾਲੇ, ਭਾਵ ਕਿ ਉਹਨਾਂ ਨੂੰ ਲਿਖਣ ਵਾਲੇ, ਤੇ ਛੇ ਹੀ ਇਹਨਾਂ ਦੇ ਸਿਧਾਂਤ, ਇਹਨਾਂ ਦੀਆਂ ਪਰੰਪਰਾਵਾਂ, ਇਹਨਾਂ ਦੀ ਮਰਯਾਦਾ। ਪਰ ਕਹਿੰਦੇ ਨਾਲ ਇੱਕ ਗੱਲ ਹੋਰ ਹੈ, ਗੁਰ ਗੁਰ ਏਕੋ ਵੇਸ ਅਨੇਕ। ਕਹਿੰਦੇ ਇਹਨਾਂ ਦਾ ਅਕਾਲ ਪੁਰਖ ਇੱਕ ਹੀ ਹੈ, ਪਰਮਾਤਮਾ ਇੱਕ ਹੀ ਹੈ, ਜਿਹਦੇ ਨਾਲ ਇਹ ਜੋੜਨਾ ਚਾਹੁੰਦੇ ਸਨ। ਬਸ ਇਹ ਹੈ, ਜਿਸ ਐਂਗਲ ਤੋਂ ਕਿਸੇ ਨੇ ਕਿਸੇ ਨੂੰ ਸਮਝਿਆ, ਉਸ ਐਂਗਲ ਤੋਂ ਲਿਖ ਦਿੱਤਾ। ਵੇਦਾਂ ਮੈਂ ਨਾਮ ਉਤਮ ਸੁਣੇ ਨਾਹੀ, ਫਿਰੇ ਜਿਉ ਬੇਤਾਲਿਆ। ਹੈ ਤੇ ਹੈ ਨਾਮ ਪਰਮਾਤਮਾ ਦਾ ਉਹਨਾਂ 'ਚ, ਪਰ ਸੁਣਦੇ ਨਹੀਂ ਹੈ। ਨਾ ਸੁਣਨ ਕਰਕੇ ਬੇਤਾਲ। ਬੇਤਾਲ ਦਾ ਅਰਥ ਹੈ ਜਿੱਥੇ ਤਾਲ ਕੋਈ ਨਹੀਂ, ਜ਼ਿੰਦਗੀ ਜਿਉਣ ਦਾ ਇੱਕ ਚਾਅ ਨਹੀਂ ਹੈ, ਜ਼ਿੰਦਗੀ ਜਿਉਣ ਵਾਲਾ ਇੱਕ ਸੁਚੱਜਾ ਢੰਗ ਨਹੀਂ ਰਿਹਾ, ਉਹਨੂੰ ਕਹਿੰਦੇ ਨੇ ਬੇਤਾਲ ਹੋ ਗਿਆ। ਤੇ ਸਾਹਿਬ ਜੀ ਕਹਿੰਦੇ ਨੇ ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ। ਸੱਚ ਦਾ ਜਦੋਂ ਕਾਲ ਪੈ ਗਿਆ, ਦੁਨੀਆ ਬੇਤਾਲੀ ਹੋ ਗਈ, ਜਿਉਣ ਦਾ ਤਰੀਕਾ ਹੀ ਖਤਮ ਹੋ ਗਿਆ। ਅੱਜ ਉਹੀ ਕੁਝ ਹੋਇਆ ਪਿਆ, ਸੱਚ ਦਾ ਕਾਲ ਪੈ ਗਿਆ ਵਾ। ਸੱਚ ਕੋਈ ਸੁਣਨਾ ਨਹੀਂ ਚਾਹੁੰਦਾ, ਛੇਤੀ ਕੋਈ ਸੁਣਾਉਣਾ ਵੀ ਨਹੀਂ ਚਾਹੁੰਦਾ, ਕਿਉਂਕਿ ਜਦੋਂ ਸੁਣਨ ਵਾਲੇ ਹੈ ਨਹੀਂ ਤੇ ਸੱਚ ਸੁਣਾ ਕੇ ਅਗਲੇ ਨੇ ਸਿਰ ਥੋੜ੍ਹੀ ਪੜਵਾਉਣਾ।
ਜਿੱਥੇ ਜਿੱਥੇ ਵੀ ਸੱਚ ਬੋਲੋਗੇ ਉੱਥੇ ਸੰਗਤਾਂ ਟੁੱਟਦੀਆਂ ਨੇ, ਜੁੜਦੀਆਂ ਨਹੀਂ। ਪਰ ਕੀ ਕਿ ਆਪੇ ਪਰਮਾਤਮਾ ਨੇ ਜਿਹਦੀ ਡਿਊਟੀ ਲਾ ਦਿੱਤੀ ਸੱਚ ਬੋਲਣ ਤੇ, ਉਹ ਰਹਿ ਨਹੀਂ ਸਕਦਾ। ਜਿਹਨੂੰ ਸੱਚ ਲਾਏ ਸੇਈ ਲਾਗੇ। ਉਸ ਪਰਮਾਤਮਾ ਨੇ ਸੱਚ ਨਾਲ ਜੋੜਤੇ ਨੇ, ਹੁਣ ਉਹ ਸੱਚ ਨਾਲ ਲੱਗੇ ਨੇ। ਜ਼ਿੰਦਗੀ 'ਚ ਮੁਸੀਬਤਾਂ ਝੱਲਦੇ ਨੇ, ਪਰ ਸੱਚ ਬੋਲੀ ਜਾਂਦੇ ਨੇ। ਸੱਚ ਤੋਂ ਪਿੱਛੇ ਨਹੀਂ ਹਟ ਸਕਦੇ। ਪਰ ਸੱਚ ਬੋਲਣਾ ਇਕੱਲੇ ਰਹਿਣ ਬਰਾਬਰ ਹੈ ਅੱਜ ਕੱਲ੍ਹ। ਤੇ ਸਾਹਿਬ ਜੀ ਕਹਿੰਦੇ ਨੇ ਇਹ ਬੇਤਾਲ ਹੋ ਗਏ ਕਿਉਂ? ਸੱਚ ਕਾਲ ਕੂੜ ਵਰਤਿਆ, ਸੱਚ ਦਾ ਕਾਲ ਪੈ ਗਿਆ, ਕੂੜ ਵਰਤਿਆ, ਹੁਣ ਝੂਠ ਵਰਤਾਇਆ ਜਾ ਰਿਹਾ। ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ। ਇਸ ਕਲਯੁਗੀ ਸੁਭਾਅ ਦੇ ਵਿੱਚ ਲੋਕ ਬੇਤਾਲੇ ਹੋਏ ਫਿਰਦੇ ਨੇ, ਇਹਨਾਂ ਦਾ ਇੱਕ ਸਿਧਾਂਤ ਨਹੀਂ ਬਚਿਆ। ਇੱਥੇ ਸਾਹਿਬ ਜੀ ਕਹਿੰਦੇ ਨੇ ਭਾਈ ਇਹ ਸ਼ਸਤਰ ਵੀ ਛੇ ਨੇ, ਇਹਨਾਂ ਦੇ ਲਿਖਣ ਵਾਲੇ ਵੀ ਛੇ ਨੇ, ਇਹਨਾਂ ਦੇ ਸਿਧਾਂਤ ਵੀ ਛੇ ਨੇ, ਪਰ ਇਹਨਾਂ ਦਾ ਪਰਮਾਤਮਾ ਇੱਕ ਹੀ ਹੈ, ਅਕਾਲ ਪੁਰਖ ਵਾਹਿਗੁਰੂ। ਫਿਰ ਦੂਸਰੇ ਬੰਦ 'ਚ ਕਿਰਪਾ ਕਰਦੇ ਨੇ, ਵਿਸੂਏ ਚੱਸਿਆਂ ਘੜੀਆਂ ਪਹਿਰਾਂ ਥਿੱਤੀ ਵਾਰੀ ਮਾ ਹੁਆ। ਇਹ ਬਹੁ ਵਚਨ ਨੇ। ਟਕਸਾਲ ਵਾਲੇ ਵੀਰ ਬਿੰਦੀ ਨਹੀਂ ਲਾਉਂਦੇ, ਉਹਨਾਂ ਨੂੰ ਮੁਬਾਰਕ ਕੇ ਨਾ ਲਾਉਣ। ਪਰ ਸਮਾਜ 'ਚ ਜਦੋਂ ਆਪਾਂ ਵਿਚਰਦੇ ਹਾਂ, ਜਿਉਂ-ਜਿਉਂ ਅਗਾਂਹ ਵੱਧਦੇ ਹਾਂ, ਤਿਉਂ-ਤਿਉਂ ਜਿਹੜੇ ਲਫ਼ਜ਼ ਨੇ ਉਹ ਹਮੇਸ਼ਾ ਬਦਲਦੇ ਨੇ। ਜਦੋਂ ਗੁਰਬਾਣੀ ਲਿਖੀ ਹੈ ਉਦੋਂ ਇਹਦੇ ਵਿੱਚ ਅਧਿਕ ਦੀ ਵਰਤੋਂ ਨਹੀਂ ਕੀਤੀ ਗਈ, ਪਰ ਅਧਿਕ ਅੱਜ ਸਾਰੇ ਪਾਸੇ ਲਾ ਕੇ ਪੜ੍ਹਦੇ ਹਾਂ। ਅਧਿਕ ਤੋਂ ਬਗੈਰ ਅਸੀਂ ਅੱਖਰ ਜਿੱਥੇ ਅਧਿਕ ਦਾ ਉਚਾਰਨ ਹੋਣਾ ਉਹ ਕਰਦੇ ਹਾਂ, ਤੇ ਇਦਾਂ ਹੀ ਜਿੱਥੇ ਬਿੰਦੀ ਦਾ ਉਚਾਰਨ ਹੋਣਾ ਉੱਥੇ ਕਰਨਾ ਪੈਣਾ ਹੈ, ਕੋਈ ਮੰਨੇ ਜਾਂ ਨਾ ਮੰਨੇ। ਚੰਗਿਆਈਆਂ ਬੁਰਿਆਈਆਂ, ਬੁਰਿਆਈਆਂ ਕਹਿਣ ਦੀ ਥਾਂ ਤੇ ਜੇ ਚੰਗਿਆਈਆਂ ਬੁਰਿਆਈਆਂ ਪੜ੍ਹਾਂਗੇ ਤੇ ਚੰਗਾ ਪ੍ਰਭਾਵ ਅਗਲੇ ਸੁਣਨ ਵਾਲੇ ਤੇ ਪਏਗਾ, ਸੋਹਣਾ ਲੱਗੇਗਾ, ਅਰਥ ਕਲੀਅਰ ਹੁੰਦੇ ਜਾਣਗੇ। ਹਾਂ, ਬਾਕੀ ਜਿਹਨੇ ਜਿੱਦਾਂ ਪੜ੍ਹਨੀ ਉਹਨੂੰ ਮੁਬਾਰਕ। ਜਿੱਦਾਂ ਸਾਨੂੰ ਸਿਖਾਈ ਗਈ ਹੈ ਜਾਂ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਅਰਥ ਕੀਤੇ ਨੇ, ਆਪਾਂ ਉਹਦੇ ਮੁਤਾਬਕ ਕਹਿ ਰਹੇ ਹਾਂ, ਉਹ ਵੀ ਮੁਬਾਰਕ। ਨਾ ਅਸੀਂ ਉਹਨਾਂ ਨੂੰ ਟੋਕੀਏ, ਨਾ ਉਹ ਸਾਨੂੰ ਕਹਿਣ ਕਿ ਤੁਸੀਂ ਗਲਤ ਪੜ੍ਹਦੇ ਜੇ। ਜਿੱਦਾਂ ਉਹਨਾਂ ਦੇ ਉਸਤਾਦਾਂ ਨੇ ਸਮਝਾ ਦਿੱਤਾ ਉਹ ਪੜ੍ਹੀ ਜਾਣ, ਜਿੱਦਾਂ ਸਾਡੇ ਉਸਤਾਦਾਂ ਨੇ ਸਾਨੂੰ ਦੱਸ ਦਿੱਤਾ ਅਸੀਂ ਪੜ੍ਹ ਰਹੇ ਹਾਂ। ਹਾਂ, ਸਿਧਾਂਤ ਚਾਹੀਦਾ ਇੱਕ, ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਹੋਰ ਕੋਈ ਵੀ ਸਾਡਾ ਗੁਰੂ ਨਹੀਂ। ਇਹ ਸਿਧਾਂਤ ਤੇ ਪੂਰਾ ਪਹਿਰਾ ਦਿੱਤਾ ਜਾਵੇ। ਪੜ੍ਹ ਭਾਵੇਂ ਤੁਸੀਂ ਔਂਕੜ ਲਾ ਕੇ ਵੀ ਲਓ, ਨਾ ਲਾ ਕੇ ਵੀ ਲਓ, ਇਹਦੇ ਨਾਲ ਕੋਈ ਅਥਕਥਨੀ ਨਹੀਂ ਹੁੰਦੀ। ਪਰ ਅਰਥ ਕਲੀਅਰ ਹੋਣੇ ਚਾਹੀਦੇ ਨੇ, ਅਰਥ ਇੱਕ ਸਿਧਾਂਤ ਤੇ ਹੋਣੇ ਚਾਹੀਦੇ ਨੇ। ਵਿਸੂਏ ਵਿਸੂਏ ਕਹਿੰਦੇ ਨੇ ਅੱਖ ਦੇ 15 ਪੋਰ, ਇੱਕ ਵਿਸ਼ਾ। 15 ਵਾਰ ਇਦਾਂ ਅੱਖ ਝੁਮਕੀ, ਫਿਰ ਇੱਕ ਵਿਸ਼ਾ ਬਣ ਗਿਆ ਵਿਸੂਏ। 15 ਵਿਸੂਏ, 15 ਵਾਰ ਅੱਖ ਝੁਮਕੀ ਤਾਂ ਇੱਕ ਚੱਸਾ ਬਣ ਗਿਆ ਤੇ 30 ਚੱਸੇ ਇੱਕ ਪਲ ਬਣ ਗਿਆ ਤੇ 60 ਪਲ ਇੱਕ ਘੜੀ ਬਣ ਗਈ। 60 ਪਲਾਂ ਦੀ ਇੱਕ ਘੜੀ ਤੇ 7.5 ਘੜੀਆਂ ਦਾ ਇੱਕ ਪਹਿਰ, ਜਿਹੜਾ ਇਸ ਮੁਤਾਬਕ ਹੈ 7.5 ਘੜੀਆਂ ਦਾ ਇੱਕ ਪਹਿਰ। ਪੁਰਾਣੇ ਸਮਿਆਂ 'ਚ ਜਿਹੜੇ ਪਹਿਰਾਂ ਦੇ ਨਾਲ ਗਿਣਤੀ ਕੀਤੀ ਜਾਂਦੀ ਸੀ। ਤੇ 8 ਪਹਿਰਾਂ ਦਾ ਇੱਕ ਦਿਨ, 8 ਪਹਿਰਾਂ ਦਾ ਇੱਕ ਦਿਨ ਤੇ ਰਾਤ, ਦਿਨ ਤੇ ਰਾਤ, 4 ਪਹਿਰ ਦਿਨ, 4 ਪਹਿਰ ਰਾਤ। 15 ਥਿੱਤਾਂ, 15 ਤਰੀਕਾਂ ਨੇ, ਇਹ ਚੰਦਰਮੇ ਦੇ ਹਿਸਾਬ ਦੇ ਨਾਲ ਨੇ। ਜਿਵੇਂ ਚੰਦਰਮਿਆ ਚੜ੍ਹਨ ਤੇ ਪੁੰਨਿਆ ਤੋਂ ਬਾਅਦ ਮੱਸਿਆ ਵਾਲੇ ਦਿਨ ਸ਼ੁਰੂ ਹੋ ਜਾਂਦੇ ਨੇ, 15 15 ਗਿਣੇ ਜਾਂਦੇ ਨੇ। 15 ਥਿੱਤੀ ਸਾਤ ਵਾਰ, ਕਹੇ ਕਬੀਰ ਔਰ ਵਾਰ ਨ ਪਾਰ। ਕਬੀਰ ਸਾਹਿਬ ਜੀ ਨੇ ਵੀ ਇਸ ਦਾ ਉਚਾਰਨ ਕੀਤਾ ਹੈ। ਕਹਿਣ ਲੱਗੇ ਭਾਈ ਦੁਨੀਆ 15 ਥਿੱਤਾਂ ਦੇ ਵਿੱਚ ਪਈ ਫਿਰਦੀ ਹੈ, ਸੱਤਾਂ ਵਾਰਾਂ ਦੀ ਪੂਜਾ ਕਰਦੀ ਫਿਰਦੀ ਹੈ। ਕਹੇ ਕਬੀਰ ਔਰ ਵਾਰ ਨਾ ਪਾਰ, ਕਹਿੰਦੇ ਕਬੀਰ ਆਖਦਾ ਏ ਮੈਂ ਤਾਂ ਉਸ ਅਕਾਲ ਪੁਰਖ ਦੀ ਸਿਫਤੋ ਸਲਾਹ ਕਰਦਾ ਜਿਹਦਾ ਉਰਲਾ ਪਰਲਾ ਪਾਸਾ ਹੈ ਹੀ ਨਹੀਂ। ਆਹ ਦਿਨ ਤੇ ਤਰੀਕਾਂ ਦੇ ਗਿਣੇ ਜਾਂਦੇ ਨੇ। ਸਾਧਕ ਸਿੱਧ ਲਖੇ ਜੇ ਭਿਓ, ਲਖੇ ਜੋ ਭਿਓ। ਕਹਿੰਦੇ ਜਿਹੜੇ ਸਾਧਕ ਨੇ, ਸਾਧਨਾ ਕਰਨ ਵਾਲੇ ਪੁੱਜੇ ਹੋਏ ਲੋਕ, ਸਾਧਕ ਸਿੱਧ ਲਖੇ ਜੋ ਭਿਓ, ਆਪੇ ਕਰਤਾ ਆਪੇ ਦਿਓ। ਕਹਿੰਦੇ ਉਹਨਾਂ ਨੂੰ ਸਾਰੇ ਪਾਸੇ ਪਰਮਾਤਮਾ ਹੀ ਦਿਸਦਾ ਏ। ਉਹ ਪਰਮਾਤਮਾ ਦੀ ਸਿਫਤੋ ਸਲਾਹ ਕਰਦੇ ਨੇ, ਨਾ ਕਿ ਇਹਨਾਂ ਤਰੀਕਾਂ ਦੀ, ਇਹਨਾਂ ਵਾਰਾਂ ਦੀ। ਵਾਰ ਤੇ ਤਰੀਕਾਂ ਆਉਂਦੇ ਜਾਂਦੇ ਰਹਿੰਦੇ ਨੇ। ਇਹ ਥਿੱਤੀ ਵਾਰ ਦੂਜਾ ਤੋਏ, ਗੁਰੂ ਅਮਰਦਾਸ ਜੀ ਨੂੰ ਵੀ ਕਹਿਣਾ ਪਿਆ। ਕਹਿੰਦੇ ਇਹ ਜਿਹੜੀਆਂ ਥਿੱਤਾਂ ਨੇ, ਇਹ ਵਾਰ ਨੇ, ਜਿਹੜੇ ਲੋਕ ਪੂਜਣ ਲੱਗ ਜਾਂਦੇ ਨੇ ਇਹਨਾਂ ਨੂੰ, ਕਹਿੰਦੇ ਪੂਜਣ ਵਾਸਤੇ ਨਹੀਂ ਸੀ, ਇਹ ਤਾਂ ਜ਼ਿੰਦਗੀ ਦੇ ਦਿਨ ਗਿਣੇ ਜਾ ਰਹੇ ਨੇ। ਇਹਨਾਂ ਗਿਣਤੀ ਦੇ ਦਿਨਾਂ ਨੂੰ ਪੂਜਣ ਦੀ ਥਾਂ ਤੇ ਆਪਣੇ ਆਪ ਦੇ ਅੰਦਰ ਉਸ ਅਕਾਲ ਪੁਰਖ ਦੀ ਪੂਜਾ ਪ੍ਰਗਟ ਕਰੋ, ਜਿਹਨੇ ਇਹ ਦਿਨ ਬਤੀਤ ਕਰਨ ਵਾਸਤੇ ਦਿੱਤੇ ਨੇ, ਜਿਹਨੇ ਕਿਰਪਾ ਕੀਤੀ ਹੈ, ਜਿਹਨੇ ਤੁਹਾਨੂੰ ਆਪਣੇ ਚਰਨਾਂ ਦੇ ਨਾਲ ਜੋੜਿਆ ਹੈ, ਉਹ ਉਹਨੂੰ ਯਾਦ ਕਰ।